ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਈ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਆਪਾਂ ਲੱਗਣਾ ਸੀਗਾ ਧਾਰ ਚੋਣ। ਸਗੋਂ ਮੈਂ ਧਾਰਾਂ ਚੋਣ ਨੂੰ ਲੇਟ ਹੋ ਗਈ ਸੀਗੀ, ਕਿਉਂਕਿ ਸਹਿਬਪ੍ਰੀਤ ਨੂੰ ਜਦੋਂ ਸਕੂਲੋਂ ਆਇਆ ਸੀ ਉਦੋਂ ਮੈਂ ਉਹਨੂੰ ਕਹੀ ਗਈ ਹਾਂ ਵੀ ਮੈਨੂੰ ਥੈਲਾ ਲਿਆ ਦੇ, ਫੀਡ ਮੁੱਕੀ ਹੋਈ ਆ, ਤੇ ਉਹ ਥੈਲਾ ਲੈ ਕੇ ਆਉਣ 'ਚ ਨਹੀਂ ਆ ਰਿਹਾ ਸੀਗਾ, ਬਸ ਪਿਆ ਸੀਗਾ ਅਤੇ ਮਸਾਂ ਆਖੇ ਲੱਗਿਆ। ਫਿਰ ਉਹਨੇ ਸਾਢੇ ਕੁ ਪੰਜ ਜਾ ਕੇ ਫੀਡ ਦਾ ਥੈਲਾ ਲਿਆਂਦਾ ਅਤੇ ਉਦੋਂ ਮੈਂ ਧਾਰ ਚੋਣ ਲੱਗੀ ਸੀਗੀ ਅਤੇ ਪੱਠੇ ਵਗੈਰਾ ਪਾਤੇ ਸੀ, ਸਾਹਿਬ ਦੇ ਪਾਪੇ ਨੇ ਪਾਤੇ ਸੀਗੇ ਅਤੇ ਮੱਝਾਂ ਖਾ ਰਹੀਆਂ ਸੀ ਪੱਠੇ। ਮੈਂ ਕਿਹਾ ਵੀ ਚਲੋ ਇੰਨੇ ਥੈਲਾ ਖੋਲ੍ਹ ਲਾਂ, ਅਤੇ ਥੈਲਾ ਇਹ ਇਹੋ ਜਿਹਾ ਨਾ, ਇਹਨੂੰ ਦੂਸਰੇ ਲੋਟ ਖੁੱਲ੍ਹਦਾ ਹੀ ਹੈ ਨਹੀਂ, ਇਹਨੂੰ ਵੱਢਣਾ ਹੀ ਪੈਂਦਾ। ਅਤੇ ਧਾਗਾ ਮੈਂ ਦੇਖਦੀ ਤੀ, ਮੈਂ ਕਿਹਾ ਜੇ ਖੁੱਲ੍ਹ ਜਾਵੇ ਤਾਂ ਥੈਲਾ ਕਿਸੇ ਕੰਮ ਆ ਜਾਵੇ। ਹੁਣ ਮੂਹਰੇ ਜਿਵੇਂ ਕਿ ਸਰਦੀਆਂ ਆ ਰਹੀਆਂ ਨੇ, ਫਿਰ ਥੈਲਿਆਂ ਦੀ ਲੋੜ ਪੈਂਦੀ ਰਹਿੰਦੀ ਹੈ ਹੈ ਨਾ, ਜਦੋਂ ਪਰਦੇ ਵਗੈਰਾ ਲਾਉਣੇ ਨੇ। ਅਤੇ ਪਰ ਇਹ ਖੁੱਲ੍ਹਣ ਦਾ ਨਾਂ ਹੀ ਨਹੀਂ ਲੈ ਰਿਹਾ ਸੀਗਾ। ਮੈਂ ਸੋਚਿਆ, ਮੈਂ ਕਿਹਾ ਚਲੋ ਇਹ ਵੀ ਵੱਢਣਾ ਹੀ ਪੈਣਾ। ਫਿਰ ਮੈਂ ਨਾ ਇਹਦਾ ਮੂੰਹ ਜਿਹਾ ਵੱਢਤਾ, ਖੁੱਲ੍ਹਦਾ ਹੀ ਨਹੀਂ ਗਾ। ਜਿੰਨੀ ਵੀ ਵਾਰ ਇਹ ਥੈਲੇ ਲੈ ਕੇ ਆਉਂਦੇ ਆ ਨਾ, ਜਿਹੜੀ ਹੁਣ ਇਹ ਕੰਪਨੀ ਪਾਉਂਦੇ ਆਪਾਂ, ਮੁਸਕਾਨ ਆ, ਮੁਸਕਾਨ ਦਸ ਹਜ਼ਾਰ, ਇਹ ਥੈਲਾ ਖੁੱਲ੍ਹਦਾ ਹੀ ਹੈ ਨਹੀਂ ਗਾ। ਜਿਹੜੇ ਪਹਿਲਾਂ ਥੈਲੇ ਲੈ ਕੇ ਆਉਂਦੇ ਸੀਗੇ ਬਹੁਤ ਵਧੀਆ, ਉਹਨਾਂ ਦੀ ਸਿਲਾਈ ਉੱਧੜ ਜਾਂਦੀ ਸੀਗੀ, ਇਹਨਾਂ ਦੀ ਨਹੀਂ ਉੱਧੜਦੀ ਹੈਗੀ ਕਿਸੇ ਲੋਟ। ਅਤੇ ਚਲੋ ਪਹਿਲਾਂ ਆਪਾਂ ਫੀਡ ਪਾ ਦਈਏ ਅਤੇ ਫੀਡ ਪਾ ਕੇ ਨਾ ਫਿਰ ਆਪਾਂ ਧਾਰ ਚੋ ਲਾਂਗੇ। ਅਤੇ ਅੱਜ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਪਸ਼ੂਆਂ ਤੋਂ ਹੀ ਸਟਾਰਟ ਕਰਦੇ ਹਾਂ, ਹੈ ਨਾ। ਅਤੇ ਸਵੇਰ ਦਾ ਕੋਈ ਬਲੋਗ ਨਹੀਂ ਬਣਾਇਆ ਸੀਗਾ ਅਤੇ ਬਸ ਇੱਦਾਂ ਹੀ ਕੰਮਾਂ ਕਾਰਾਂ ਦੇ ਵਿੱਚ ਸਾਰੀ ਦਿਹਾੜੀ ਲੰਘ ਜਾਂਦੀ ਹੈ। ਬਸ ਹੁਣ ਤਾਂ ਟਾਈਮ ਵੀ ਹੈ ਨਾ, ਮਤਲਬ ਦਿਨ ਵੀ ਛੋਟੇ ਹੋ ਗਏ, ਫਟਾਫਟ ਟਾਈਮ ਹੋਈ ਜਾਂਦਾ ਹੈ। ਅਤੇ ਇੱਥੇ ਫਿਰ ਮੈਨੂੰ ਇੱਦਾਂ ਸੀਗਾ ਵੀ ਚਲੋ ਪਹਿਲਾਂ ਧਾਰਾਂ ਚੋਦਾਂ ਅਤੇ ਉਸ ਤੋਂ ਬਾਅਦ ਹਾਲੇ ਦਾਲ ਸਬਜ਼ੀ ਦਾ ਕਰਨਾ ਸੀਗਾ ਅੱਜ, ਅਤੇ ਉਹ ਵੀ ਫਿਰ ਮੈਂ ਜਾ ਕੇ ਕਰੂੰਗੀ। ਮੈਂ ਕਿਹਾ ਚੱਲ ਫਟਾਫਟ ਧਾਰਾਂ ਦਾ ਨਿਬੇੜ ਦਈਏ। ਅਤੇ ਇੱਥੇ ਲੱਗ ਸੀਗੀ ਮੈਂ ਧਾਰ ਚੋਣ। ਧਾਰ ਤਾਂ ਹੁਣ ਇੱਕੋ ਹੀ ਦੁੱਧ ਦਿੰਦੀ ਆ ਆਪਣੇ, ਮੱਝੇ ਦਿੰਦੀ ਹੈ ਇਹ, ਅਤੇ ਦੁੱਧ ਵੀ ਘਰੇ ਹੀ ਹੁੰਦਾ। ਇੱਕ ਦੋ ਜਾਣੇ ਬਸ ਦੂਸਰੇ ਲੋਟੇ ਚੁੱਕ 'ਤੇ ਲਾਏ ਹੋਏ ਨੇ, ਉਹ ਲੈ ਜਾਂਦੇ ਨੇ ਸਵੇਰ ਨੂੰ, ਅਤੇ ਇੱਕ ਸ਼ਾਮ ਨੂੰ ਲੈ ਕੇ ਜਾਂਦਾ, ਇੱਕ ਸਵੇਰ ਨੂੰ ਲੈ ਕੇ ਜਾਂਦਾ, ਅਤੇ ਬਾਕੀ ਦੁੱਧ ਘਰ ਰੱਖ ਲੈਂਦੇ ਹਾਂ। ਗੈਂ ਦੇ ਬਸ ਆਪਣੇ ਜੀ ਰਹਿ ਗਏ ਡੇਢ ਕੁ ਮਹੀਨੇ ਤੋਂ ਘੱਟੇ ਰਹਿ ਗਏ, ਹੁਣ ਤਾਂ ਬਸ ਪੂਰੇ ਹੀ ਹੋਣੇ ਵਾਲੇ ਆ, ਛੇਤੀ ਸੂ ਪਊਗੀ ਅਤੇ ਬਸ ਫਿਰ ਗੈਂ ਦਾ ਦੁੱਧ ਹੋ ਜਾਊਗਾ ਨਾਲ। ਅਤੇ ਹੁਣ ਤਾਂ ਮੈਂ ਤਾਂ ਹੈਗਾ ਹਾਲੇ ਆਪਣੇ ਵਧੀਆ ਦੇਈ ਜਾਂਦੀ ਹੈ, ਸਰੀ ਜਾਂਦਾ ਇਹਦਾ। ਅਤੇ ਇਹਨੂੰ ਵੀ ਸਾਲ ਹੋ ਗਿਆ ਸੂਈ ਨੂੰ, ਹੁਣ ਜਾ ਕੇ ਆਪ ਮਤਲਬ ਨਵੇਂ ਦੁੱਧ ਕਰਾਈ ਹੈ ਇਹ, ਅਤੇ ਸਾਲ ਬਾਅਦ ਬੋਲੀ ਐਤਕੀ, ਅਤੇ ਫਿਰ ਲਵਾ ਤਾ ਆਪਾਂ ਨੇ ਟੀਕਾ, ਅਤੇ ਹੁਣ ਦੇਖਦੇ ਹਾਂ, ਹੁਣ ਸ਼ਾਇਦ ਰਹਿ ਜਾਊਗੀ। ਇੱਕ ਟੀਕੇ ਨਾਲੇ ਰਹਿ ਪੈਂਦੇ ਆਪਣੇ ਡੰਗਰ, ਕਿਉਂਕਿ ਜੀ ਆਪਾਂ ਮਤਲਬ ਜਿਹੜੇ ਨਾ ਆਪਦੇ ਹੱਥੀਂ ਆਪਾਂ ਇਹਨਾਂ ਦੀ ਦੇਖਭਾਲ ਕਰਦੇ ਹਾਂ, ਫਿਰ ਨਹੀਂ ਕੋਈ ਵੀ ਟੈਨਸ਼ਨ ਰਹਿੰਦੀ ਹੈਗੀ। ਬਸ ਇੱਕ ਟੀਕਾ ਲਵਾਓ ਅਤੇ ਪਸ਼ੂ ਰਹਿ ਜਾਂਦੇ ਨੇ। ਅਤੇ ਜੇ ਆਪਾਂ ਕਿਸੇ ਹੋਰ ਦੇ ਸਿਰ 'ਤੇ ਛੱਡਿਆ ਹੋਈਏ ਨਾ, ਫਿਰ ਨਹੀਂ, ਫਿਰ ਨਾ ਤਾਂ ਆਪਣਾ ਧਿਆਨ ਨਹੀਂ ਰਹਿੰਦਾ ਪਸ਼ੂਆਂ ਦੇ ਵਿੱਚ, ਆਪਾਂ ਨੂੰ ਹੁੰਦਾ ਵੀ ਕਿਸੇ ਨੇ ਉਹ ਜਿਹੜਾ ਰੱਖਿਆ ਹੋਇਆ ਉਹਨੇ ਕਰ ਲੈਣਾ, ਹੈ ਨਾ। ਅਤੇ ਆਪਾਂ ਜਦੋਂ ਸਾਰੀ ਦਿਹਾੜੀ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ, ਫਿਰ ਆਪਾਂ ਨੂੰ ਉਹਨਾਂ ਦੇ ਸਾਰੇ ਲੱਛਣਾਂ ਵਗੈਰਾ ਪਤਾ ਹੁੰਦਾ ਪਸ਼ੂਆਂ ਦੇ, ਹੈ ਨਾ, ਵੀ ਕਦੋਂ ਕੀ ਹੋਣਾ। ਅਤੇ ਇੱਥੇ ਨਾ ਪਤਾ ਨਹੀਂ ਸਾਹਿਤ ਪਾਪਾ ਉਹਨੇ ਉਹ ਤੋੜਨੇ ਸੀਗੀਆਂ ਡੇਕਾਂ, ਅਤੇ ਜਿਹੜੀ ਉਹ ਬਾਂਗ ਸੀ ਨਾ ਉਹ ਟੁੱਟ ਗਈ। ਉਹਦੇ ਲਈ ਰੱਸੀ ਲੱਭ ਰਿਹਾ ਸੀਗਾ, ਕਹਿੰਦਾ ਰੱਸੀ ਹੈਗੀ ਆ ਕੋਈ ਬੰਨ੍ਹਣ ਲਈ ਵੀ ਦੱਸ ਦੇ। ਫਿਰ ਉਹੀ ਮੈਂ ਦੱਸ ਰਹੀ ਸੀਗੀ ਵੀ ਉੱਥੇ ਪਈ ਆ, ਲੈ ਲੈ। ਇੱਕ ਨਾ ਸਾਡੀਆਂ ਮੈਂਸ ਨੂੰ ਪੂਛ ਮਾਰਨ ਦੀ ਬਹੁਤ ਆਦਤ ਆ, ਮੂੰਹ 'ਤੇ ਬਾਰ-ਬਾਰ ਪੂਛ ਮਾਰੀ ਜਾਊਗੀ, ਮਾਰੀ ਜਾਊਗੀ। ਅਤੇ ਬਸ ਇਹ ਚੋਦਾਂਗੇ ਧਾਰ, ਅਤੇ ਹਾਲੇ ਧੂਣੀ ਵੀ ਕਰਨੀ ਹੈ, ਧੂਣੀ ਵੀ ਕਰਦੇ ਹਾਂ। ਕਈ ਹੈ ਨਾ ਭੈਣਾਂ ਸਵਾਲ ਕਰਦੀਆਂ ਨੇ ਵੀ ਪਸ਼ੂਆਂ ਵਿੱਚੋਂ ਬੱਚਤ ਹੈਗੀ ਆ ਜਾਂ ਨਹੀਂ, ਹੈ ਨਾ। ਦੇਖੋ ਜੀ, ਅਸੀਂ ਪਸ਼ੂਆਂ ਦੇ ਸਿਰ 'ਤੇ ਹੀ ਘਰ ਚਲਾਉਂਦੀ ਹਾਂ ਮੈਂ ਤਾਂ, ਹੈ ਨਾ। ਪਸ਼ੂਆਂ ਦੇ ਹੀ ਆਪਣਾ ਸਾਰਾ ਖਰਚਾ ਪਾਣੀ ਇਹਨਾਂ ਦੇ ਸਿਰ 'ਤੇ ਚੱਲਦਾ। ਜੇ ਕਹੀਏ ਦੁੱਧ ਦੇ ਸਿਰ 'ਤੇ, ਮਤਲਬ ਦੁੱਧ ਦੇ ਸਿਰ 'ਤੇ ਤਾਂ ਆਈ ਚਲਾਈ ਚੱਲਦੀ ਆ, ਮਤਲਬ ਵੀ ਚਲੋ ਆਈ ਚਲਾਈ ਚੱਲੀ ਜਾਂਦੀ ਆ, ਵੀ ਥੋੜ ਨਹੀਂ ਆਉਂਦੀ ਪੈਸੇ ਦੀ, ਹੈ ਨਾ। ਅਤੇ ਦੁੱਧ ਪਈ ਜਾਂਦਾ ਚਲੋ। ਬਾਕੀ ਜੀ ਜੇ ਕੋਈ ਚੀਜ਼ ਵਗੈਰਾ ਬਣਾਉਣੀ ਆ ਤਾਂ ਤਾਂ ਫਿਰ ਪਸ਼ੂ ਮਤਲਬ ਨਾਲ ਦੀ ਨਾਲ ਪਾਲ ਕੇ ਕੱਢਣੇ ਪੈਂਦੇ ਆ, ਹੈ ਨਾ, ਮਤਲਬ ਵੇਚਣੇ ਪੈਂਦੇ ਆ। ਫਿਰ ਚੱਲ ਚਾਰ ਪੈਸੇ ਇਕੱਠੇ ਆ ਜਾਂਦੇ ਆ ਅਤੇ ਫਿਰ ਕੋਈ ਨਾ ਕੋਈ ਚੀਜ਼ ਬਣ ਜਾਂਦੀ ਹੈ, ਜਿਸ ਤਰ੍ਹਾਂ ਅਸੀਂ ਬਣਾਉਂਦੇ ਹਾਂ, ਹੈ ਨਾ। ਜਦੋਂ ਮੇਰੇ ਕੋਲ ਐਂ ਹੁੰਦਾ ਵੀ ਦੋ ਤਿੰਨ ਪਸ਼ੂ ਹੋ ਗਏ ਦੁੱਧ ਵਾਲੇ, ਆਪਾਂ ਜ਼ਿਆਦਾ ਨਹੀਂ ਰੱਖਦੇ ਹੈਗੇ, ਮਤਲਬ ਉਨਾ ਕੁ ਰੱਖਦੀ ਜਿੰਨਾ ਕੁ ਮੇਰੇ ਤੋਂ ਸਾਂਭ ਹੋਵੇ, ਹੈ ਨਾ। ਜਿਵੇਂ ਹੁਣ ਆਪਣੀ ਪਹਿਲਾਂ ਇੱਕ ਆਪਾਂ ਨੇ ਗੈਂ ਕੱਢਤੀ ਸੀਗੀ, ਜਦੋਂ ਆਪਣੇ ਕੋਲ ਚਾ ਚਾਰ ਹੋ ਗਏ ਸੀਗੇ ਦੁੱਧ ਵਾਲੇ, ਅਤੇ ਫਿਰ ਹੁਣ ਆਪਣੇ ਕੋਲ ਤਿੰਨ ਹੋ ਗਏ ਸੀ। ਫਿਰ ਮੈਂ ਹੁਣ ਇੱਕ ਹੋਰ ਕੱਢਤੀ, ਮੈਨੂੰ ਐਂ ਵੀ ਪਿੱਛੇ ਕੱਟੀਆਂ ਹੋ ਜਾਣਗੀਆਂ ਆਪਣੀਆਂ, ਹੈ ਨਾ। ਅਤੇ ਦੋ ਹੈਗੇ ਨੇ। ਦੁੱਧ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਰੇਟ ਲੱਗਦਾ ਦੁੱਧ ਦੇ ਵਿੱਚ, ਹੈ ਨਾ। ਬਸ ਆਈ ਚਲਾਈ ਚੱਲਦੀ ਹੈ। ਅਤੇ ਬਸ ਜਦੋਂ ਕੋਈ ਚੀਜ਼ ਮਤਲਬ ਬਣਾਉਣੀ ਹੋਵੇ ਨਾ, ਫਿਰ ਇਹਨਾਂ ਨੂੰ ਅਸੀਂ ਚਲੋ ਕੱਢ ਦਿੰਦੇ ਹਾਂ, ਫਿਰ ਚੀਜ਼ ਬਣ ਜਾਂਦੀ ਹੈ ਆਪਣੀ, ਹੈ ਨਾ। ਇਕੱਠੀ ਰਕਮ ਆਪਣੇ ਕੋਲ ਆ ਜਾਂਦੀ ਹੈ ਅਤੇ ਇਹੀ ਫਾਇਦਾ ਹੋ ਜਾਂਦਾ ਬਸ ਪਸ਼ੂਆਂ ਦੇ ਵਿੱਚ ਤਾਂ, ਹੈ ਨਾ। ਜ਼ਿਆਦਾ ਪਸ਼ੂਆਂ ਦੇ ਵਿੱਚ ਤਾਂ ਚਲੋ ਦੁੱਧ ਦੇ ਵਿੱਚੋਂ ਵੀ ਫਿਰ ਬਣੀ ਜਾਂਦਾ। ਆਪਣੇ ਕੋਲ ਤਾਂ ਇਹ ਮੈਂ ਜ਼ਿਆਦਾ ਨਹੀਂ ਰੱਖਦੀ ਹੈਗੀ, ਚਾਰ ਕੁ ਪਸ਼ੂ ਹੀ ਰੱਖਦੇ ਹਾਂ ਅਸੀਂ, ਕਿਉਂਕਿ ਜੀ ਫਿਰ ਸਾਰਾ ਕੰਮ ਕਈ ਵਾਰ ਮੈਨੂੰ ਕਰਨਾ ਪੈਂਦਾ, ਫਿਰ ਮੇਰੀ ਹੁਣ ਲੱਗ ਜਾਂਦੀ ਹੈ ਢੂਹੀ ਦੁਖਣ। ਹੁਣ ਵੀ ਮੇਰੀ ਢੂਹੀ ਦੁਖਦੀ ਹੈ, ਜਦੋਂ ਲਗਾਤਾਰ ਮੈਂ ਪੱਠੇ ਪਾਉਣ ਲੱਗ ਜਾਂਦਾ ਫਿਰ ਮੇਰੀ ਢੂਹੀ ਦੁਖਣ ਲੱਗ ਜਾਂਦੀ ਹੈ, ਫਿਰ ਮੇਰੇ ਤੋਂ ਇੰਨਾ ਹੁੰਦਾ ਨਹੀਂ ਗਾ। ਤਾਂ ਕਰਕੇ ਆਪਾਂ ਚਾਰ ਕੁ ਪਸ਼ੂ ਰੱਖਦੇ ਹੁੰਦੇ ਹਾਂ, ਜ਼ਿਆਦਾ ਨਹੀਂ ਰੱਖਦੀ ਹੈਗੀ ਮੈਂ, ਵੀ ਚਲੋ ਆਪਣੇ ਹਿਸਾਬ ਦਾ, ਹੈ ਨਾ, ਕਿਉਂ ਸਰੀਰ ਨੂੰ ਇੰਨਾ ਕਸ਼ਟ ਦੇਣਾ। ਬਾਕੀ ਸਾਰਾ ਕੰਮ ਵੀ ਆਪਣੇ ਸਿਰ 'ਤੇ ਹੁੰਦਾ ਅਤੇ ਜਿੰਨਾ ਕੁ ਸਾਂਭ ਹੋਵੇ। ਦੇਖੋ, ਇਹ ਤਾਂ ਸਾਂਭ ਸੰਭਾਈ 'ਤੇ ਹੁੰਦਾ, ਹੈ ਨਾ, ਵੀ ਕਿੰਨਾ ਕੁ ਆਪਾਂ ਸਾਂਭ ਸਕਦੇ ਹਾਂ। ਕੀ ਫਾਇਦਾ ਜ਼ਿਆਦਾ ਪਸ਼ੂ ਬੰਨ੍ਹਣ ਦਾ, ਫਿਰ ਜੇ ਉਹਨਾਂ ਨੂੰ ਸਾਂਭ ਨਾ ਹੋਵੇ ਫਿਰ ਔਖਾ ਹੈ। ਅਤੇ ਪਸ਼ੂ ਰੱਖੋ ਉਨੇ ਕੁ ਜਿੰਨੇ ਕੁ ਆਪਾਂ ਸੰਭਾਲ ਕਰ ਸਕੀਏ। ਅਤੇ ਬਾਕੀ ਹੁਣ ਹੈ ਨਾ ਜਿਹੜੇ ਨਵੇਂ ਭੈਣ ਭਾਈ ਨੇ, ਕਈ ਕਹਿੰਦੇ ਨੇ ਵੀ ਅਸੀਂ ਪਸ਼ੂਆਂ ਦਾ ਕੰਮ ਸ਼ੁਰੂ ਕਰਨਾ, ਹੈ ਨਾ। ਪਸ਼ੂਆਂ ਦਾ ਕੰਮ ਸ਼ੁਰੂ ਕਰਨ ਦਾ ਹੁਣ ਬਹੁਤ ਵਧੀਆ ਮਤਲਬ ਮੌਕਾ ਏ, ਵੀ ਜਿਹੜਾ ਦਿਨ ਚੱਲ ਪਏ ਹੁਣ, ਮਤਲਬ ਸਿਆਲਾਂ ਸਰਦੀਆਂ ਆਉਣ ਵਾਲੀਆਂ ਨੇ, ਅਤੇ ਹੁਣ ਨਾ ਪਸ਼ੂ ਰੱਖਣ ਦੇ ਵਿੱਚ ਫਾਇਦਾ ਹੈ। ਪਸ਼ੂ ਨਾ ਸਿਆਲਾਂ ਦੇ ਵਿੱਚ ਆ ਕੇ, ਸਰਦੀਆਂ ਵਿੱਚ ਆ ਕੇ ਮਤਲਬ ਦੁੱਧ ਜ਼ਿਆਦਾ ਦਿੰਦੇ ਨੇ, ਚਾਹੇ ਗੈਂਵਾਂ ਹੋਣ ਚਾਹੇ ਮੱਝਾਂ ਹੋਣ।
ਸਰਦੀਆਂ ਵਿੱਚ ਇਹਨਾਂ ਨੇ ਦੁੱਧ ਜ਼ਿਆਦਾ ਦੇਣਾ ਅਤੇ ਸਰਦੀਆਂ ਦੇ ਵਿੱਚ ਆਪਾਂ ਨੂੰ ਮੁਨਾਫਾ ਹੋ ਜਾਂਦਾ ਇਹਨਾਂ ਦੇ ਦੁੱਧ ਤੋਂ। ਗਰਮੀਆਂ ਵਿੱਚ ਆ ਕੇ ਨਾ ਇੱਕ ਤਾਂ ਮੱਖੀ ਮੱਛਰ ਹੋ ਜਾਂਦਾ, ਇਹਨਾਂ ਨੂੰ ਤੰਗ ਜ਼ਿਆਦਾ ਕਰਦਾ ਹੈ, ਫਿਰ ਗਰਮੀਆਂ 'ਚ ਆ ਕੇ ਦੁੱਧ ਘੱਟ ਜਾਂਦੇ ਨੇ, ਉਦੋਂ ਫਿਰ ਮੁਨਾਫਾ ਵੀ ਨਹੀਂ ਹੁੰਦਾ, ਦੁੱਧ ਘੱਟ ਪੈਣ ਲੱਗ ਜਾਂਦਾ ਫਿਰ ਅਤੇ ਕੁਛ ਬੱਚਤ ਵੀ ਨਹੀਂ ਹੁੰਦੀ ਹੈਗੀ। ਸਿਆਲਾਂ ਦੇ ਸਿਆਲਾਂ ਦੇ ਵਿੱਚ ਵਧੀਆ ਬੱਚਤ ਹੋ ਜਾਂਦੀ ਆ, ਦੁੱਧ ਬਹੁਤ ਸੋਹਣਾ ਦੇਣ ਲੱਗ ਜਾਂਦੇ ਨੇ ਸਾਰੇ ਪਸ਼ੂ। ਇੱਕ ਤਾਂ ਜਮੀ ਵਗੈਰਾ ਬਹੁਤ ਵਧੀਆ ਹੋ ਜਾਂਦੀ ਆ, ਜਮੀ 'ਚ ਜਦੋਂ ਜਮੀ ਪਾਉਂਦੇ ਆ ਨਾ, ਉਹਦੇ ਨਾਲ ਦੁੱਧ ਬਹੁਤ ਦਿੰਦੇ ਨੇ ਅਤੇ ਚਲੋ ਚਾਰ ਪੈਸੇ ਸਰਦੀਆਂ ਦੇ ਵਿੱਚ ਬਚ ਜਾਂਦੇ ਨੇ ਅਤੇ ਗਰਮੀਆਂ ਵਿੱਚ ਨਹੀਂ ਇੰਨੀ ਬੱਚਤ ਹੁੰਦੀ ਹੈਗੀ। ਗਰਮੀਆਂ ਦੇ ਵਿੱਚ ਤਾਂ ਬਸ ਫੀਡ ਵਗੈਰਾ ਜਾਂ ਘਰ ਦੇ ਸੌਦਾ ਪੱਤਾ ਹੀ ਆਉਂਦਾ, ਉਦੋਂ ਨਹੀਂ ਕੁਛ ਵੀ ਹੁੰਦਾ ਹੈਗਾ। ਅਤੇ ਸਰਦੀਆਂ ਦਾ ਮੌਕਾ ਬਹੁਤ ਵਧੀਆ ਪਸ਼ੂ ਪਾਉਣ ਦਾ। ਜਿਸੇ ਜੇ ਕਿਸੇ ਭੈਣ ਭਾਈ ਨੇ ਹੈ ਨਾ ਨਵਾਂ ਕੰਮ ਸ਼ੁਰੂ ਕਰਨਾ ਤਾਂ ਇਸ ਮੌਸਮ ਦੇ ਵਿੱਚ ਕਰੋ, ਕਿਉਂਕਿ ਜੀ ਜਦੋਂ ਆਪਾਂ ਨੂੰ ਬੱਚਤ ਹੋਊਗੀ ਹੈ ਨਾ, ਫਿਰ ਆਪਣਾ ਮਨ ਹੋਰ ਕਰੂਗਾ ਵੀ ਹਾਂ ਅਸੀਂ ਪਸ਼ੂਆਂ ਵਾਲੇ ਪਾਸੇ ਆਈਏ ਹੈ ਨਾ। ਜੇ ਤੁਸੀਂ ਗਰਮੀਆਂ ਦੇ ਵਿੱਚ ਪਸ਼ੂ ਲੈ ਕੇ ਕੰਮ ਸ਼ੁਰੂ ਕਰਦੇ ਹੋ ਤਾਂ ਉਦੋਂ ਪਸ਼ੂ ਹੌਂਕਦੇ ਬਹੁਤ ਜ਼ਿਆਦਾ ਨੇ, ਦੁੱਧ ਬਹੁਤ ਘੱਟ ਦਿੰਦੇ ਨੇ ਅਤੇ ਫਿਰ ਤੁਹਾਨੂੰ ਵੀ ਐਂ ਰਹਿਣਾ ਹੈ ਨਾ ਵੀ ਦੁੱਧ ਦੇ ਵਿੱਚੋਂ ਕੁਛ ਬੱਚਤ ਨਹੀਂ ਹੋ ਰਹੀ ਹੈਗੀ, ਤੁਹਾਡਾ ਮਨ ਅੱਕ ਜਾਣਾ ਹੈ ਨਾ ਵੀ ਕੀ ਫਾਇਦਾ ਦੁੱਧ ਰੱਖਣ ਦਾ। ਇਹੀ ਜਦੋਂ ਨਾ ਜਦੋਂ ਨਾ ਤੁਸੀਂ ਇੱਕ ਚਾਹੇ ਇੱਕ ਜਾਂ ਦੋ ਪਸ਼ੂ ਪਾਉਣੇ ਨਾ, ਤੁਸੀਂ ਇਸ ਟਾਈਮ ਪਾਵੋ। ਹੁਣ ਪਸ਼ੂ ਪਾਉਣ ਦਾ ਬਹੁਤ ਵਧੀਆ ਸਮਾਂ ਹੈ। ਹੁਣ ਤਾਂ ਮਨ ਵੀ ਖੁਸ਼ ਹੁੰਦਾ ਪਸ਼ੂਆਂ ਦੇ ਵਿੱਚ ਹੈ ਨਾ ਵੀ ਹਾਂ ਦੁੱਧ ਪੈ ਰਿਹਾ ਏ ਅਤੇ ਮਤਲਬ ਚਾਰ ਪੈਸੇ ਆ ਰਹੇ ਨੇ, ਜੁੜ ਵੀ ਜਾਂਦੇ ਨੇ ਹੈ ਨਾ ਸਰਦੀਆਂ ਦੇ ਵਿੱਚ। ਅਤੇ ਬਹੁਤ ਵਧੀਆ ਮਤਲਬ ਮੌਸਮ ਆ, ਹੁਣ ਤੁਸੀਂ ਸਟਾਰਟ ਕਰ ਸਕਦੇ ਹੋ ਜੇ ਕਿਸੇ ਭੈਣ ਭਾਈ ਨੇ ਨਵਾਂ ਕੰਮ ਸਟਾਰਟ ਕਰਨਾ ਹੈ। ਅਤੇ ਬਾਕੀ ਪਸ਼ੂਆਂ ਦੇ ਵਿੱਚ ਫਾਇਦਾ ਤਾਂ ਬਹੁਤ ਆ ਜੀ ਅਤੇ ਪੈਸਾ ਨਹੀਂ ਮੁੱਕਦਾ ਹੈਗਾ ਜੇ ਆਪਾਂ ਪਸ਼ੂਆਂ ਦਾ ਕੰਮ ਕਰਦੇ ਹਾਂ। ਇੱਦਾਂ ਨਹੀਂ ਗਾ ਵੀ ਪੈਸਾ ਆਪਣੇ ਕੋਲ ਮੁੱਕ ਜੂਗਾ ਹੈ ਨਾ, ਇਹਦੇ ਵਿੱਚ ਫਾਇਦਾ ਹੀ ਫਾਇਦਾ ਪਸ਼ੂਆਂ ਦਾ ਕੰਮ ਅਤੇ ਪੈਸਾ ਵੀ ਆ ਅਤੇ ਖਾਣ ਪੀਣ ਲਈ ਵੀ ਖੁੱਲ੍ਹਾ, ਜਦੋਂ ਜੀਅ ਕਰਿਆ ਪਸ਼ੂਆਂ ਦੇ ਦੁੱਧ ਤੋਂ ਜੋ ਕੁਛ ਮਰਜ਼ੀ ਬਣਾਓ ਹੈ ਨਾ। ਅਤੇ ਘਿਓ ਦੁੱਧ ਘਰ ਦਾ, ਲੱਸੀ ਦਹੀਂ ਸਭ ਕੁਛ। ਹੁਣ ਮੇਰੀ ਅੱਜ ਵੀ ਸਲਾਹ ਸੀਗੀ ਵੀ ਚਲੋ ਅੱਜ ਕੋਈ ਦਾਲ ਸਬਜ਼ੀ ਨਹੀਂ ਬਣਾਈ ਸੀ, ਮੈਨੂੰ ਐਂ ਸੀਗਾ ਵੀ ਚੱਲ ਦੁੱਧ ਪਿਆ ਏ, ਆਪਾਂ ਅੱਜ ਭੁਰਜੀ ਓ ਬਣਾਵਾਂਗੇ। ਹੁਣ ਜਾ ਕੇ ਨਾ ਜਿਹੜੀ ਆਪਣੀ ਮਲਾਈ ਇਕੱਠੀ ਹੋਈ ਪਈ ਆ ਉਹਨੂੰ ਮੈਂ ਰਿੜਕ ਲੂੰਗੀ ਅਤੇ ਰਿੜਕ ਕੇ ਨਾਲ ਤਾਂ ਆਪਾਂ ਮੱਖਣੀ ਬਣਾ ਲਾਂਗੇ, ਫਿਰ ਜਿਹੜਾ ਉਹਦਾ ਦੁੱਧ ਹੋਊਗਾ ਮੱਖਣੀ ਦੇ ਵਿੱਚੋਂ ਨਿਕਲਿਆ ਹੋਇਆ ਮਲਾਈ ਰਿੜਕਣ ਤੋਂ ਬਾਅਦ ਉਹ ਪਾ ਕੇ ਕੁਛ ਜਿਹੜਾ ਘਰੇ ਦੁੱਧ ਹੋਰ ਆ ਉਹ ਪਾ ਕੇ ਨਾ ਆਪਾਂ ਉਹਨੂੰ ਫਾੜ ਲਾਂਗੇ ਅਤੇ ਪਨੀਰ ਕੱਢ ਲਾਂਗੇ ਅਤੇ ਉਸ ਤੋਂ ਬਾਅਦ ਉਹਨੂੰ ਤੜਕਾ ਲਾ ਕੇ ਭੁਰਜੀ ਬਣਾ ਲਾਂਗੇ। ਅਤੇ ਇੱਥੇ ਨਾ ਧੂਣੀ ਲਾ ਕੇ ਨਾ ਆਪਾਂ ਮਘਾ ਤੀ ਤੀ ਵੀ ਸਾਹਿਲ ਦਾ ਪਾਪਾ ਉਹਦੇ ਉੱਤੇ ਹੀ ਡੱਕੇ ਵਗੈਰਾ ਰੱਖ ਰਿਹਾ ਸੀਗਾ ਵੀ ਮੱਗ ਜਾਵੇ ਸਮਾਰ ਕੇ। ਅਤੇ ਮੈਂ ਦੇਖਣ ਗਈ ਸੀ ਟੈਂਕੀ, ਟੈਂਕੀ ਚੱਲਦੀ ਸੀਗੀ ਆਪਣੀ ਅਤੇ ਗੋਹਾ ਆਪਾਂ ਨੇ ਗੋਬਰ ਗੈਸ ਦੇ ਵਿੱਚ ਸੁੱਟਤਾ। ਹੁਣ ਗੋਬਰ ਗੈਸ 'ਚ ਇੰਨਾ ਜ਼ਿਆਦਾ ਮਤਲਬ ਗੈਸ ਬਣੀ ਹੋਈ ਆ ਹੈ ਨਾ, ਬਹੁਤ ਜ਼ਿਆਦਾ ਗੋਹਾ ਨਿਕਲਦਾ ਹੈ। ਅਤੇ ਹੁਣ ਮੈਨੂੰ ਨਾ ਸਾਰਾ ਗੈਸ 'ਤੇ ਕੰਮ ਕਰਨਾ ਪੈਣਾ ਇੱਕ ਦੋ ਦਿਨ, ਤਾਂ ਜੋ ਹੈ ਨਾ ਗੈਸ ਥੱਲੇ ਚਲੇ ਜਾਵੇ, ਫਿਰ ਹੌਲੀ ਬਣੂਗਾ ਅਤੇ ਜਦੋਂ ਆਪਾਂ ਵਰਤ ਲਾਂਗੇ ਫਿਰ ਘੱਟ ਜੂਗੀ ਗੈਸ ਉਹਦੇ ਵਿੱਚ।
ਪਲਾਂਟ ਦੇ ਵਿੱਚ ਆਪਣੇ 'ਚ। ਅਤੇ ਇੱਥੇ ਮੈਂ ਲੱਗ ਗਈ ਸੀਗੀ ਮਲਾਈ ਰਿੜਕਣ, ਅਤੇ ਮਲਾਈ ਬਸ ਆ ਗਈ ਸੀ। ਇੱਕ ਦੋ ਮਿੰਟ ਹੀ ਹੁੰਦੇ ਆ ਹੈ ਨਾ, ਇੱਕ ਦੋ ਮਿੰਟ ਲੈਂਦੇ ਆ, ਮਤਲਬ ਮਲਾਈ ਨੂੰ ਰਿੜਕਣ ਲਈ ਲੱਗਦੇ ਆ, ਅਤੇ ਮਲਾਈ ਬਹੁਤ ਵਧੀਆ ਮੱਖਣ ਬਣ ਕੇ ਤਿਆਰ ਹੋ ਜਾਂਦਾ। ਅਤੇ ਬਸ ਇਹ ਕੱਢ ਕੇ ਰੱਖ ਦਾਂਗੇ। ਗਰਮ ਤਾਂ ਨਹੀਂ ਕਰਦੀ ਕਿਉਂਕਿ ਮੈਨੂੰ ਘਿਓ ਦੀ ਲੋੜ ਨਹੀਂ ਸੀਗੀ, ਘਿਓ ਤਾਂ ਹੈਗਾ ਸੀਗਾ, ਅਤੇ ਮੈਨੂੰ ਨਾ ਜਿਹੜਾ ਇਹਦੇ ਵਿੱਚੋਂ ਲੱਸੀ ਨਿਕਲਣੀ ਸੀ ਉਹਦੀ ਲੋੜ ਸੀ, ਮੈਂ ਪਨੀਰ ਬਣਾਉਣਾ ਸੀਗਾ ਅਤੇ ਤਾਂ ਮੈਂ ਰਿੜਕੀ ਸੀਗੀ। ਵੈਸੇ ਮੇਰੀ ਪਹਿਲਾਂ ਕੋਈ ਸਲਾਹ ਨਹੀਂ ਸੀਗੀ ਰਿੜਕਣ ਦੀ, ਪਨੀਰ ਬਣਾਉਣ ਕਰਕੇ ਨਾ ਫਿਰ ਮੈਂ ਕਿਹਾ ਚਲੋ ਵੀ ਮਲਾਈ ਵੀ ਰਿੜਕ ਲੈਂਦੇ ਹਾਂ, ਵੀ ਵੀ ਦੁੱਧ ਵਿੱਚ ਪੈ ਜਾਊਗਾ, ਵੀ ਫਿਰ ਸੋਹਣਾ ਪਨੀਰ ਇਹਦੇ ਵਿੱਚੋਂ ਨਿਕਲ ਆਉਂਦਾ। ਦੇਖੋ ਮਲਾਈ ਆਪਣੀ ਇਕੱਠੀ ਹੋ ਗਈ ਮੱਖਣੀ, ਅਤੇ ਹੁਣ ਆਪਾਂ ਇਹਨੂੰ ਕੱਢ ਦਾਂਗੇ ਭਾਂਡੇ ਦੇ ਵਿੱਚ। ਅਤੇ ਨਾਲ ਦੀ ਨਾਲ ਮੈਂ ਦੁੱਧ ਵੀ ਰੱਖਤਾ ਸੀਗਾ ਇੱਧਰ ਗਰਮ ਹੋਣਾ, ਜਿਹੜਾ ਆਪਾਂ ਮਤਲਬ ਉਬਾਲੀ ਦੇ ਕੇ ਰੱਖਾਂਗੇ ਫਰਿੱਜ ਦੇ ਵਿੱਚ। ਅਤੇ ਇੱਕ ਲੀਟਰ ਮੈਂ ਇਹਦੇ ਵਿੱਚ ਪਾਤਾ ਸੀਗਾ ਫਰਾਈ ਵੀਲ ਦੇ ਵਿੱਚ। ਇਹਦਾ ਆਪਾਂ ਬਣਾਵਾਂਗੇ ਪਨੀਰ, ਇਹਨੂੰ ਫਾਟਾਂਗੇ। ਅਤੇ ਪਨੀਰ ਬਣਾਉਣ ਲਈ ਕੁਛ ਵੀ ਪਾਉਣ ਦੀ ਆਪਾਂ ਨੂੰ ਲੋੜ ਨਹੀਂ, ਕਿਉਂਕਿ ਜੀ ਜਿਹੜੇ ਆਪਾਂ ਨੇ ਆਹ ਮਲਾਈ ਰਿੜਕੀ ਆ ਨਾ, ਇਹਦਾ ਜਿਹੜਾ ਦੁੱਧ ਆ ਉਹ ਇਹਦੇ ਵਿੱਚ ਪਾ ਦੇਣਾ ਆਪਾਂ ਨੇ, ਜਿਹੜਾ ਆਪਣਾ ਸਿੰਪਲ ਦੁੱਧ ਆ ਉਹਦੇ ਵਿੱਚ ਉਹਦੇ ਵਿੱਚ ਪਾ ਕੇ ਜਦੋਂ ਉਬਾਲੀ ਦੇਵਾਂਗੇ ਆਪਣੇ ਆਪ ਹੀ ਪਨੀਰ ਫਟ ਜੂਗਾ। ਇਹ ਖੱਟੇ ਵਾਸਤੇ ਸੀਗਾ ਦੁੱਧ, ਜਿਹੜੀ ਆਪਣੇ ਮਲਾਈ ਇਕੱਠੀ ਕਰੀ ਪਈ ਸੀਗੀ। ਇਹ ਦੁੱਧ ਖੱਟਾ ਜਿਹਾ ਹੋ ਜਾਂਦਾ ਨਾ ਕਈ ਦਿਨਾਂ ਦਾ ਪਿਆ ਕਰਕੇ, ਅਤੇ ਫਿਰ ਇਹਦੇ ਨਾਲ ਹੀ ਆਪਣਾ ਪਨੀਰ ਫਟ ਜੂਗਾ। ਐਕਸਟਰਾ ਆਪਾਂ ਨੂੰ ਕੋਈ ਦਹੀਂ ਵਗੈਰਾ ਜਾਂ ਸਿਰਕਾ ਵਗੈਰਾ ਜਾਂ ਫਟਕੜੀ ਵਗੈਰਾ ਪਾਉਣ ਦੀ ਲੋੜ ਨਹੀਂ ਗੀ, ਇਹਦੇ ਨਾਲ ਬਹੁਤ ਵਧੀਆ ਬਣ ਜੂਗਾ। ਅਤੇ ਮੈਂ ਇਹ ਮਲਾਈ ਸਾਰੀ ਰਿੜਕਤੀ ਤੀ, ਦੋ ਵਾਰ ਕਰਕੇ ਰਿੜਕੀ ਸੀਗੀ। ਮੇਰੇ ਕੋਲ ਭਾਂਡਾ ਛੋਟਾ ਸੀਗਾ ਅਤੇ ਮਲਾਈ ਆਪਣੀ ਜ਼ਿਆਦਾ ਇਕੱਠੀ ਹੋਈ ਪਈ ਸੀਗੀ। ਘਿਓ ਮੈਂ ਦੇਖੂੰਗੀ ਕੱਲ੍ਹ ਨੂੰ ਬਣਾਉਂਗੀ। ਹੁਣ ਆਪਾਂ ਥੋੜ੍ਹਾ ਜਿਹਾ ਘਿਓ ਬਣਾ ਲਾਂਗੇ ਦੇਸੀ। ਅਤੇ ਚਲੋ ਹੁਣ ਤਾਂ ਹੈ ਨਾ ਦੁੱਧ ਆਪਣਾ ਘਰੇ ਹੁੰਦਾ ਅਤੇ ਥੋੜ੍ਹਾ ਜਿਹਾ ਘਿਓ ਜੁੜ ਜੂਗਾ, ਫਿਰ ਆਪਾਂ ਚਲੋ ਬੱਚਿਆਂ ਨੂੰ ਗਾਹਾਂ ਪੰਜੀਰੀ ਵਗੈਰਾ ਬਣਾ ਕੇ ਦੇ ਦਾਂਗੇ। ਅਤੇ ਕੁਛ ਜਦੋਂ ਹੁਣ ਬਰੋਟਾ ਲਾਵਾਂਗੇ, ਉਹਦੀ ਪੂਜਾ ਕਰਨੀ ਹੁੰਦੀ ਹੈ, ਫਿਰ ਉਹ ਉਦੋਂ ਪੰਜੀਰੀ ਬਣਾ ਲਾਂਗੇ। ਸਿੰਪਲ ਪੰਜੀਰੀ ਬਣਾਉਂਦੇ ਹੁੰਦੇ ਹਾਂ ਬਰੋਟੇ ਦੀ ਪੂਜਾ ਕਰਨ ਲਈ, ਉਹਦੇ ਖਾਤਰ ਚਾਹੀਦਾ ਦੇਸੀ ਘਿਓ। ਅਤੇ ਕੁਛ ਚਲੋ ਗਾਹਾਂ ਪੰਜੀਰੀ ਬਣਾਵਾਂਗੇ। ਅਤੇ ਕੁਛ ਹੁਣ ਸਾਗ ਵਗੈਰਾ ਚੱਲਣਗੇ ਅਤੇ ਸਾਗ ਦੇ ਵਿੱਚ ਵਧੀਆ ਲੱਗਦਾ ਪਾਇਆ ਹੋਇਆ, ਅਤੇ ਬੱਚੇ ਸਾਗ ਦੇ ਵਿੱਚ ਪਾ ਕੇ ਖਾ ਲੈਂਦੇ ਨੇ। ਅਤੇ ਗਰਮੀ 'ਚ ਤਾਂ ਵੈਸੇ ਖਾਂਦੇ ਨਹੀਂ ਗੇ ਘਿਓ, ਗਰਮੀ ਦੇ ਵਿੱਚ ਤਾਂ ਮੱਖਣੀ ਜ਼ਿਆਦਾ ਖਾ ਕੇ ਖੁਸ਼ ਨੇ, ਮੱਖਣੀ ਉਹ ਖਾ ਲੈਂਦੇ ਨੇ। ਵੈਸੇ ਰੋਟੀ 'ਤੇ ਰੱਖ ਕੇ ਵੀ ਖਾ ਲੈਂਦੇ ਨੇ ਅਤੇ ਦਾਲ ਸਬਜ਼ੀ ਦੇ ਵਿੱਚ ਵੀ ਪਾ ਕੇ ਖਾ ਲੈਂਦੇ ਨੇ। ਹਾਂਜੀ, ਆਪਣਾ ਪਨੀਰ ਫਟ ਚੁੱਕਿਆ ਇੱਥੇ ਦੁੱਧ ਦੇ ਵਿੱਚੋਂ ਜਿਹੜਾ ਆਪਾਂ ਨੇ ਫਾੜਿਆ, ਅਤੇ ਹੁਣ ਇਹਨੂੰ ਪੁਣ ਲਾਂਗੇ ਹੈ ਨਾ, ਪੁਣ ਕੇ ਧੋ ਲਾਂਗੇ, ਸਮਾਰ ਕੇ ਕੱਢ ਲਾਂਗੇ ਬਾਹਰ। ਅਤੇ ਕੜਾਹੀ ਆਪਾਂ ਨੇ ਧਰਤੀ, ਇੱਧਰ ਧਰ ਦੂੰਗੀ ਮੈਂ ਇਹਨੂੰ ਪੁਣ ਲਾ ਪੂਣੀ ਦੇ ਨਾਲ।
ਲਓ ਜੀ, ਇੱਥੇ ਮੈਂ ਤੜਕਾ ਵੀ ਭੁੰਨ ਲਿਆ ਸੀਗਾ ਨਾਲ ਦੀ ਨਾਲ ਅਤੇ ਦੁੱਧ ਵੀ ਆਪਣਾ ਬਣ ਕੇ ਹੋ ਗਿਆ ਸੀਗਾ ਰੈਡੀ। ਉਹ ਮੈਂ ਥੱਲੇ ਰੱਖਤੀ ਪਤੀਲੀ ਸਾਈਡ 'ਤੇ, ਅਤੇ ਇੱਥੇ ਬਸ ਲੂਣ ਮਿਰਚ ਪਾ ਦਾਂਗੇ। ਅਤੇ ਪਨੀਰ ਵੀ ਧੋ ਕੇ ਰੱਖ ਲਿਆ ਸੀਗਾ, ਧੋ ਦਿੰਦੀ ਹੁੰਦੀ ਠੰਡਾ ਕਰਕੇ ਨਾ, ਪੌਣੀ ਦੇ ਵਿੱਚ ਪੁਣ ਕੇ ਫਿਰ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ। ਅਤੇ ਥੋੜ੍ਹਾ ਜਿਹਾ ਇਹਨੂੰ ਭੁਰਭੁਰਾ ਜਿਹਾ ਕਰਕੇ ਪਾਵਾਂਗੇ, ਮੋਟੇ ਮੋਟੇ ਪੀਸ ਨੇ, ਬਰੀਕ ਬਰੀਕ ਕਰ ਲਏ ਆਪਾਂ ਨੇ, ਅਤੇ ਭੁਰਜੀ ਦੇ ਵਿੱਚ ਵਧੀਆ ਲੱਗਦੇ ਨੇ। ਥੋੜ੍ਹਾ ਜਿਹਾ ਨਾ ਮੈਂ ਪਾਣੀ ਪਾ ਦਿੰਦੀ ਹੁੰਦੀ ਹਾਂ ਜਦੋਂ ਭੁਰਜੀ ਬਣਾਉਂਦੇ ਹੁੰਦੇ ਆਪਾਂ, ਫਿਰ ਪਾਣੀ ਪਾ ਕੇ ਨਾ ਨਾਲ ਤਾਂ ਪਨੀਰ ਫੁੱਲ ਜਾਂਦਾ ਅਤੇ ਉਸ ਤੋਂ ਬਾਅਦ ਨਾਲੇ ਬਹੁਤ ਵਧੀਆ ਇਹਦੇ ਵਿੱਚ ਮਸਾਲਾ ਵਗੈਰਾ ਰਚ ਜਾਂਦਾ। ਥੋੜ੍ਹੀ ਜਿਹੀ ਮਤਲਬ ਪਾਣੀ ਪਾਏ 'ਤੇ ਨਾ ਰਿੱਝ ਜਾਂਦਾ ਵਧੀਆ। ਕੌਲੀ ਕੁ ਪਾਣੀ ਪਾ ਕੇ ਰਿਝਾ ਲਾਂਗੇ ਅਤੇ ਸੇਕ ਲਵਾ ਲਾਂਗੇ। ਅਤੇ ਮੇਥੀ ਮੈਂ ਹਾਲੇ ਪਾਈ ਨਹੀਂ ਸੀਗੀ ਅਤੇ ਉਹ ਠਹਿਰ ਕੇ ਪਾਵਾਂਗੇ। ਦੇਖੋ ਕਲਰ ਕਿੰਨਾ ਵਧੀਆ ਆਇਆ। ਮੈਂ ਨਾ ਦਾਲ ਸਬਜ਼ੀ ਦੇ ਵਿੱਚ ਮੈਂ ਅੱਗੇ ਵੀ ਤੁਹਾਨੂੰ ਕਈ ਵਾਰ ਦੱਸਿਆ ਵੀ ਹਲਦੀ ਜ਼ਿਆਦਾ ਹੀ ਪਾਉਂਦੀ ਹੁੰਦੀ ਹਾਂ, ਮੈਨੂੰ ਵਧੀਆ ਲੱਗਦੀ ਹੈ ਹਲਦੀ ਜ਼ਿਆਦਾ ਪਾਈ ਹੋਈ ਅਤੇ ਕਲਰ ਵਧੀਆ ਲੱਗਦਾ। ਬਸ ਹੁਣ ਗੈਸ ਚੱਲੀ ਜਾਊਗਾ, ਆਪਾਂ ਨਾਲ ਦੀ ਨਾਲ ਸਾਰੇ ਕੰਮ ਨਿਬੇੜ ਦਾਂਗੇ। ਅਤੇ ਬਸ ਹਨੇਰਾ ਹੋਣ ਲੱਗ ਗਿਆ ਸੀਗਾ ਬਾਹਰ, ਰੋਟੀ ਵੀ ਹੁਣ ਇੱਥੇ ਹੀ ਲਾਵਾਂਗੇ ਅੱਜ ਤਾਂ। ਗੈਸ ਬਹੁਤ ਵਧੀਆ ਬਣੀ ਹੋਈ ਆ। ਬਾਕੀ ਜੀ ਤੁਹਾਡਾ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਨਾ। ਸਾਰੇ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਅਤੇ ਤੁਹਾਡੇ ਅਸੀਂ ਸੋਹਣੇ ਸੋਹਣੇ ਕਮੈਂਟ ਪੜ੍ਹਦੇ ਰਹੀਏ। ਅਤੇ ਲਓ ਜੀ, ਆਪਣੇ ਬਸ ਭੁਰਜੀ ਵੀ ਬਣ ਕੇ ਤਿਆਰ ਆ ਅਤੇ ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾਵਾਂਗੇ ਅਤੇ ਇਹਨੂੰ ਲਵਾਵਾਂਗੇ ਹੁਣ ਸੇਕ ਥੋੜ੍ਹਾ ਜਿਹਾ। ਇੱਥੇ ਆਪਣਾ ਸਾਰੇ ਕੰਮ ਕੰਪਲੀਟ ਹੋ ਗਏ, ਸਬਜ਼ੀ ਵੀ ਆਪਣੀ ਬਣ ਗਈ। ਅਤੇ ਦੇਖੋ ਭੁਰਜੀ ਥੋੜ੍ਹਾ ਸੇਕ ਹੋਰ ਲਵਾਉਂਗੀ ਇਹਨੂੰ। ਅਤੇ ਅੱਜ ਆਪਣਾ ਗੈਸ ਦੇਖੋ ਕਿੰਨਾ ਤੇਜ਼ ਹੈ, ਬਹੁਤ ਤੇਜ਼ ਹਾਲੇ ਤਾਂ ਮੇਰਾ ਘੱਟ 'ਤੇ ਕਰਿਆ ਹੋਇਆ, ਕਿਉਂਕਿ ਕਈ ਦਿਨ ਹੋ ਗਏ ਚੁੱਲ੍ਹਾ ਬਾਲਦੇ ਨੂੰ ਅਤੇ ਗੈਸ ਬਹੁਤ ਜ਼ਿਆਦਾ ਬਣੀ ਪਈ ਸੀਗੀ। ਤਾਂ ਇਸ ਲਈ ਮੈਂ ਅੱਜ ਸਲਾਹ ਕਰੀ, ਮੈਂ ਅੱਜ ਗੈਸ 'ਤੇ ਹੀ ਕੰਮ ਕਰਦੇ ਹਾਂ, ਕਿਉਂਕਿ ਬਹੁਤ ਗੋਹਾ ਨਿਕਲ ਰਿਹਾ ਸੀਗਾ ਬਾਹਰ ਬਾਹਰ। ਤੁਹਾਨੂੰ ਪਤਾ ਹੀ ਹੈ ਗੋਬਰ ਗੈਸ ਕਰਕੇ ਨਾ ਆਪਣੀ ਗੈਸ ਗੈਸ ਘਰ ਦੀ ਉਹ ਆ, ਅਤੇ ਬਹੁਤ ਜ਼ਿਆਦਾ ਗੈਸ ਬਣੀ ਹੋਈ ਸੀਗੀ। ਤਾਂ ਕਰਕੇ ਅੱਜ ਆਪਾਂ ਨੇ ਸਾਰਾ ਖਾਣਾ ਪਕਾਉਣਾ ਇੱਥੇ ਹੀ ਕਰਨਾ ਅੰਦਰੇ। ਅਤੇ ਸਬਜ਼ੀ ਆਪਣੀ ਬਣ ਗਈ ਪਨੀਰ ਦੀ, ਬਸ ਥੋੜ੍ਹਾ ਜਿਹਾ ਸੇਕ, ਕਿਉਂਕਿ ਥੋੜ੍ਹਾ ਪਾਣੀ ਪਾਇਆ ਮੈਂ ਕਿਹਾ ਵੀ ਫੁੱਲ ਜੂਗਾ ਸਮਾਰ ਕੇ ਪਨੀਰ, ਅਤੇ ਥੋੜ੍ਹਾ ਚਿਰ ਸੇਕ ਲਵਾ ਕੇ ਨਾ ਫਿਰ ਆਪਾਂ ਬੰਦ ਕਰ ਦਾਂਗੇ ਇਹਨੂੰ ਅਤੇ ਫਿਰ ਲਾਉਂਦੇ ਹਾਂ ਰੋਟੀ, ਹੈ ਨਾ। ਥੋੜ੍ਹਾ ਥੋੜ੍ਹਾ ਹਨੇਰਾ ਹੋਣ ਲੱਗ ਗਿਆ ਬਾਹਰ ਅਤੇ ਗਰਮੀ ਇੰਨੀ ਜ਼ਿਆਦਾ, ਬਹੁਤ ਜ਼ਿਆਦਾ, ਖੜ੍ਹ ਨਹੀਂ ਹੁੰਦਾ ਹੈਗਾ। ਫਿਰ ਵੀ ਚਲੋ ਅੱਜ ਅੰਦਰੇ ਕੰਮ ਕਰਨਾ ਪੈਣਾ, ਅੰਦਰੇ ਰੋਟੀ ਲਾਉਣੀ ਪੈਣੀ ਆ, ਕਿਉਂਕਿ ਫਿਰ ਗੈਸ ਬੇਫਾਲਤੂ ਜਾ ਰਹੀ ਆ। ਜੇ ਨਾ ਅੱਜ ਮਤਲਬ ਗੈਸ ਚਲਾਈ ਅਤੇ ਫਿਰ ਉੱਧਰ ਗੋਹਾ ਬਹੁਤ ਜ਼ਿਆਦਾ ਨਿਕਲਦਾ, ਭਰ ਗਿਆ ਆਪਣਾ ਹੁਣ ਗੈਸ ਨਾਲ, ਬਹੁਤ ਜ਼ਿਆਦਾ ਗੈਸ ਬਣੀ ਹੋਈ ਆ। ਗਰਮੀ ਪੈਣ ਕਰਕੇ ਨਾ ਗੈਸ ਦੁਬਾਰਾ ਤੋਂ ਬਣਨ ਲੱਗ ਗਈ ਬਹੁਤ ਜ਼ਿਆਦਾ। ਬਾਕੀ ਜੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।